ਲੈ ਰਹੇ ਨੇ। ਉਹਨਾਂ ਦੇ ਨਾਲ ਉਹਦੇ ਘਰ ਦੇ, ਉਹਨਾਂ ਦਾ ਭਰਾ ਮੰਗਤ ਸਿੰਘ, ਰਿਸ਼ਤੇਦਾਰ ਤੇ ਮੰਚ ਤੇ ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ ਸਤਪਾਲ ਜੀ, ਖੈਦੀ ਰਾਮ ਜੀ, ਕੁਲਵੰਤ ਸ਼ਰਮਾ ਜੀ, ਹਰੀਸ਼ ਹਰੀ ਸਿੰਘ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਰੱਬ ਵਰਗੇ ਮੇਰੀਆਂ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਕ ਜ਼ਿੰਦਗੀ ਜੀਣ ਲਈ ਇੱਕ ਇਲਾਕੇ ਦੇ ਵਿੱਚ ਆਪਦਾ ਨਾਂ ਤੇ ਆਪਦੀ ਹੋਂਦ ਤੇ ਆਪਦਾ ਜਿਹੜਾ ਵਾਤਾਵਰਨ ਤੇ ਆਪਣੇ ਇਲਾਕੇ ਨਾਲ ਜੁੜਨਾ, ਇਹ ਬਹੁਤ ਮਹੱਤਵ ਹੈ ਇਹਨਾਂ ਗੱਲਾਂ ਦਾ। ਜਿਵੇਂ ਸਰਦਾਰ ਰੂਪ ਸਿੰਘ, ਮੈਂ ਬਹੁਤ ਲੰਮੇ ਸਮੇਂ ਤੋਂ 490 ਤੋਂ ਮੈਂ ਇਸ ਪਾਤੜਾਂ ਦੇ ਵਿੱਚ ਜੁਆਇਨ ਕੀਤਾ। ਜਦ ਦੇ ਤੋਂ ਲਾ ਕੇ ਮੈਂ ਇਹਨਾਂ ਤੋਂ ਨਾਲ ਵੱਖ-ਵੱਖ ਦਫ਼ਤਰਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਸਤਰਾਣੇ ਗਏ, ਫਿਰ ਮੈਂ ਇਹਨਾਂ ਦੀ ਬਦਲੀ ਕਰਾ ਕੇ ਸ਼ਹਿਰੀ ਚ ਲਵਾਇਆ। ਤੇ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਤੇ ਜੇਈ ਦਾ ਕੰਮ ਇੱਕ ਐਵੇਂ ਨਹੀਂ ਅਹਿਮ ਕੰਮ ਹੁੰਦਾ। ਤੇ ਜਦੋਂ ਇਹ ਲਾਈਨਮੈਨ ਆਉਂਦੇ ਸੀ ਤੇ ਉਦੋਂ ਇਹ ਇਹਨਾਂ ਦੇ ਇਲਾਕੇ ਦੇ ਵਿੱਚ ਹੜ੍ਹ ਆ ਜਾਣੇ, ਪਾਣੀ ਆ ਜਾਣਾ ਤੇ ਲੋਕਾਂ ਨੇ ਕਹਿਣਾ ਵੀ ਲਾਈਟ ਮਿੰਟਾਂ ਦੇ ਵਿੱਚ ਆ ਜਾਵੇ ਤੇ ਸਕਿੰਟ ਨਹੀਂ ਸਾਰਦੇ। ਹੁਣ ਤਾਂ ਬਹੁਤ ਸਪੀਡ ਨਾਲ ਚੇਅਰਮੈਨ ਤੱਕ ਫੋਨ ਕਰ ਦਿੰਦੇ ਨੇ ਜੇ 5 ਮਿੰਟ ਲਾਈਟ ਬੰਦ ਹੋਵੇ। ਤੇ ਇਹਨਾਂ ਨੇ ਇਹੋ ਜਿਹਾ ਕੋਈ ਵੀ ਮੌਕਾ ਨਹੀਂ ਦਿੱਤਾ ਵੀ ਜਿਹੜਾ ਕੋਈ ਇਹੋ ਜਿਹੀ ਅਣਗਹਿਲੀ ਕਰੀ ਹੋਵੇ। ਲੋਕਾਂ ਦੇ ਨਾਲ ਜੁੜਨਾ, ਦਫ਼ਤਰ ਦੇ ਨਾਲ ਜੁੜਨਾ, ਐਸਡੀਓ ਤੇ ਜੇਈਆਂ ਦਾ ਬਹੁਤ ਇੱਕ ਮਾਂ ਪਿਓ ਦਾ ਰਿਸ਼ਤਾ ਹੁੰਦਾ ਤੇ ਇਹਨਾਂ ਨੇ ਦਫ਼ਤਰ ਨੂੰ ਚਲਾਉਣਾ, ਸਿਸਟਮ ਨੂੰ ਚਲਾਉਣਾ, ਲੋਕਾਂ ਨੂੰ ਸਰਵਿਸ ਦੇਣੀ। ਤੇ ਜਦੋਂ ਵੀ ਐਸਡੀਓ ਸਾਹਿਬ ਨੇ ਹੁਕਮ ਲਾਣਾ ਤੇ ਉਸੇ ਤਰ੍ਹਾਂ ਉਸੇ ਟਾਈਮ ਰੋਟੀ ਖਾਂਦਾ, ਚਾਹੇ ਘਰ ਦੇ ਵਿੱਚ ਮਿੰਟ ਹੋਇਆ ਸੀ ਗਏ ਨੂੰ, ਤੇ ਵਾਪਸ ਆ ਕੇ ਆਪਣੀਆਂ ਲਾਈਨਾਂ ਚਲਾਉਣੀਆਂ। ਇਸ ਕਰਕੇ ਇਹਨਾਂ ਦਾ ਦਫ਼ਤਰ ਦੇ ਵਿੱਚ ਬਹੁਤ ਵਧੀਆ ਮੁਲਾਜ਼ਮਾਂ ਦੇ ਨਾਲ ਬਿਹੇਵ ਤੇ ਮੁਲਾਜ਼ਮਾਂ ਦੇ ਨਾਲ ਤਾਲਮੇਲ ਰੱਖ ਕੇ ਇੱਥੇ ਚੱਲਣਾ ਪੈਂਦਾ। ਜਦੋਂ ਕਿ ਅਸੀਂ ਜਦੋਂ ਵੀ ਮੁਲਾਜ਼ਮ ਇਕੱਠੇ ਹੁੰਦੇ ਹਾਂ, ਜਥੇਬੰਦੀ ਤੌਰ ਤੇ ਲਾ ਲਓ, ਸਮਾਜਿਕ ਤੌਰ ਤੇ ਲਾ ਲਓ, ਜਦੋਂ ਬੋਰਡ ਦੇ ਵਿੱਚ ਆ ਕੇ ਇੱਕ ਘਰ ਦਾ ਜੀ ਬਾਅਦ ਚ ਪਹਿਲਾਂ ਇੱਕ ਮੁਲਾਜ਼ਮ ਇੱਕ ਜਥੇਬੰਦੀ ਦਾ ਜੀ ਬਣ ਜਾਂਦਾ। ਕਿਹੜੇ ਦੁੱਖ, ਪਹਾੜ ਜਿੱਡੇ ਦੁੱਖ ਹੁੰਦੇ ਨੇ, ਇੱਕ ਦੂਜੇ ਦੇ ਹੌਸਲੇ ਨਾਲ, ਇੱਕ ਦੂਜੇ ਦੇ ਨੂੰ ਸਹਾਰਾ ਦੇਣ ਵਾਲੇ, ਇੱਕ ਦੂਜੇ ਨੂੰ ਹੱਲਾਸ਼ੇਰੀ ਦੇਣ ਵਾਲੇ। ਜਿਵੇਂ ਮੈਂ ਗੱਲ ਕਰਾਂ, ਦਰਸ਼ਨ ਸਿੰਘ ਜਿਹੜਾ ਗੀਤ ਗਾ ਕੇ ਗਿਆ, ਗੋਰਾ ਜਿਹੜਾ ਇੱਥੇ ਸ਼ਹਿਰੀ ਸਬਰੀ ਦਾ ਪ੍ਰਧਾਨ ਆ, ਦਰਸ਼ਨ ਸਿੰਘ ਦੇ ਦੋ ਬੇਟੇ ਤੇ ਇੱਕ 21 ਸਾਲ ਦਾ, ਇੱਕ 18 ਸਾਲ ਦਾ। ਉਹ 18 ਸਾਲ ਦੀ ਉਮਰ ਦੇ ਵਿੱਚ, 21 ਸਾਲ ਦੀ ਉਮਰ ਦੇ ਵਿੱਚ, ਇੱਕ ਸਾਲ ਦੇ ਵਿੱਚ ਵਿੱਚ ਹੀ ਦੋਏ ਗਏ। ਐਸੇ ਤਰ੍ਹਾਂ ਗੋਰੇ ਦੇ ਜਿਹੜਾ ਇਹਦੇ ਨਾਲ ਬਹੁਤ ਲੰਮੇ ਸਮੇਂ ਤੋਂ ਸਾਥੀ ਹੈਗੀ ਡਿਊਟੀ ਕਰੀ ਆ। ਮੈਂ ਫਿਰ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹਨਾਂ ਨੇ ਐਡੀਆਂ ਘਟਨਾ ਇਹਨਾਂ ਨਾਲ ਵਾਪਰੀਆਂ, ਐਡਾ ਪਹਾੜ ਜਿੱਡਾ ਦੁੱਖ ਦਿੱਤਾ, ਫਿਰ ਵੀ ਇੱਕ ਜ਼ਿੰਦਗੀ ਜੀ ਰਹੇ ਨੇ ਹੌਸਲੇ ਨਾਲ, ਮੁਲਾਜ਼ਮਾਂ ਦੀ ਅਗਵਾਈ ਕਰ ਰਹੇ ਨੇ, ਇੱਥੇ ਸਟੇਜਾਂ ਤੇ ਗੀਤ ਵੀ ਗਾ ਰਹੇ ਨੇ। ਤੇ ਇੱਕ ਇਹ ਤੋਂ ਬਿਨਾਂ ਹੋਰ ਚਾਰਾ ਵੀ ਨਹੀਂ ਹੈਗਾ ਇਨਸਾਨ ਕੋਲੇ ਇੱਕ ਜ਼ਿੰਦਗੀ ਜੀਣ ਦਾ। ਤੇ ਇੱਕ ਦੂਜੇ ਦਾ ਹੌਸਲਾ ਬਹੁਤ ਵੱਡੀ ਗੱਲ ਹੁੰਦੀ ਆ, ਇੱਕ ਦੂਜੇ ਦਾ ਸਹਾਰਾ ਬਹੁਤ ਵੱਡੀ ਗੱਲ ਹੁੰਦੀ ਆ। ਜਿਵੇਂ ਕਿ ਰੂਪ ਸਿੰਘ ਦੇ ਨਾਲ, ਜਿਵੇਂ ਅੱਜ ਇਹ 10 ਤਰੀਕ ਕਿਉਂ ਹੋਈ ਆ ਇਹਨਾਂ ਦੀ ਪਾਰਟੀ ਦੀ, ਉਹ ਇੱਕ ਦੂਜੇ ਨਾਲ ਸਲਾਹਾਂ ਕਰਕੇ ਵੀ ਮੈਂ ਆਪਣੇ ਘਰਦਿਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਂ ਜੇ ਨਾ ਕਰਾਂ, ਤੇ ਫਿਰ ਸਾਥੀਆਂ ਨੇ ਰਾਏ ਦੇ ਕੇ ਵੀ ਇੱਕ ਹੌਸਲੇ ਦੇ ਨਾਲ, ਬਿਮਾਰੀਆਂ ਠਮਾਰੀਆਂ ਤਾਂ ਬਹੁਤ ਬੰਦੇ ਤੇ ਇਨਸਾਨ ਤੇ ਆਉਂਦੀਆਂ ਨੇ, ਇੱਕ ਬੰਦੇ ਨੂੰ ਹੌਸਲੇ ਦੇ ਨਾਲ ਜੀਣਾ, ਇੱਕ ਬਿਮਾਰੀ ਦੇ ਨਾਲ ਲੜਨਾ ਤੇ ਆਪਦਾ ਲੜਾਈ ਕਰਾਂਗੇ। ਤੇ ਅੱਜ ਬਹੁਤ ਵਧੀਆ ਸਿਹਤ ਲੈ ਕੇ ਬੈਠੀ ਆ ਮੇਰੀ ਭੈਣ, ਬਹੁਤ ਵਧੀਆ। ਪਰਮਾਤਮਾ ਅੱਗੇ ਅਰਦਾਸ ਕਰਾਂਗੇ ਵੀ ਆਪ ਮੁਲਾਜ਼ਮਾਂ ਦੀਆਂ ਦੁਆਵਾਂ ਤੇ ਭਰਾਵਾਂ ਦੇ ਹੌਸਲੇ ਬਹੁਤ ਵੱਡੇ ਵੱਡੇ ਬਿਮਾਰੀਆਂ ਦੇ ਲੱਕ ਤੋੜ ਦਿੰਦੇ ਨੇ। ਹੌਸਲੇ ਨਾਲ ਜੀਓ ਤੇ ਹੌਸਲੇ ਨਾਲ ਰਹੋ। ਤੇ ਇਹ ਤਾਂ ਇੱਕ ਪਰਮਾਤਮਾ ਦੀ ਗੱਲ ਆ, ਇਹ ਤਾਂ ਮਹਾਰਾਜ ਪਰਮਾਤਮਾ ਜੋ ਬੰਦੇ ਨਾਲ ਲਿਖਦਾ, ਜੋ ਬੰਦੇ ਨਾਲ ਘਟਨਾਵਾਂ ਘਟਦੀਆਂ ਨੇ। ਸਾਡੇ ਸਤਪਾਲ ਸਾਡਾ ਆਗੂ, ਇਹਦਾ ਬੇਟਾ, ਇੱਕੋ ਬੇਟਾ ਸੀ ਇਹਦਾ, ਇਹ ਲੁਧਿਆਣੇ ਮੀਟਿੰਗ ਦੇ ਵਿੱਚ ਗਏ ਤੇ ਇਹਨਾਂ ਦਾ ਬੇਟਾ ਵੀ ਗੱਡੀ ਲੈ ਕੇ, ਨਵੀਂ ਗੱਡੀ ਕਢਾਈ, 10-15 ਦਿਨ ਹੋਏ ਤੇ ਗੱਡੀ ਆਈ ਨੂੰ, ਉਹ ਗੱਡੀ ਲੈ ਕੇ ਲੁਧਿਆਣੇ ਚਲੇ ਗਏ। ਉੱਥੇ ਪਰਮਾਤਮਾ ਦਾ ਇਹੋ ਜਿਹਾ ਭਾਣਾ ਵਰਤਿਆ, ਰੋਡ ਐਕਸੀਡੈਂਟ ਹੋ ਗਿਆ। 3 ਸਾਲ ਬੰਦਾ ਕੋਮਾ 'ਚ ਰਿਹਾ, 3 ਸਾਲ ਬੱਚਾ ਕੋਮਾ 'ਚ ਰਿਹਾ, ਉਹਨੂੰ ਕੋਈ ਸੁਰਤ ਨਹੀਂ ਕਿੱਥੇ ਪਿਆ, ਕਿੱਥੇ ਖੜਿਆ। ਫਿਰ ਵੀ ਇਹਨਾਂ ਨੇ ਜਜ਼ਬੇ ਨਾਲ, ਆਪਣੀ ਹਿੰਮਤ ਨਾਲ, ਆਪਦੇ ਹੌਸਲੇ ਨਾਲ, ਮੁਲਾਜ਼ਮਾਂ ਦੇ ਇੱਕ ਦੂਜੇ ਦੀਆਂ ਦੁਆਵਾਂ ਨਾਲ ਤੇ 50% ਉਹਨਾਂ ਨੂੰ ਠੀਕ ਕਰ ਲਿਆ। ਤੇ ਹੁਣ ਵੀ ਅਸੀਂ ਸਾਰੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਸ ਪਰਿਵਾਰ ਨੂੰ ਰਲਦਾ ਮਿਲਦਾ ਦੇਖ ਕੇ, ਇਸ ਪਰਿਵਾਰ ਦੇ ਨਾਲ ਬਿਲਕੁਲ ਜਿਹੜਾ ਸਾਰਾ ਇੱਕ ਪਰਿਵਾਰ ਆ, ਇਸ ਪਰਿਵਾਰ ਨੂੰ ਹੌਸਲਾ ਦੇ, ਇਸ ਪਰਿਵਾਰ ਇੱਕ ਦੂਜੇ ਨਾਲ ਜੁੜੇ ਤੇ ਇੱਕ ਦੂਜੇ ਨੂੰ ਦਿਲਾਸਾ ਦੇਵੇ। ਤੇ ਇੰਨੀਆਂ ਜਿਹੀਆਂ ਬਿਮਾਰੀਆਂ ਤਾਂ ਬੰਦਾ ਆਇਆ ਉਡਾ ਦਿੰਦਾ ਆਪਣੇ ਹੌਸਲੇ ਨਾਲ। ਜਿਵੇਂ ਕਿ ਆਪਾਂ ਨੇ ਤੁਹਾਨੂੰ ਦੱਸਿਆ ਵੀ ਐਡੇ ਐਡੇ ਪਹਾੜ ਜਿਹੜੇ ਜਿਹੜੇ ਦੁੱਖ ਤੇ ਇਹਦੇ ਨਾਲ ਨਾਲ ਮੈਂ ਗੱਲਾਂ ਕਰਦਾ ਵੀ ਅਸੀਂ ਬੋਰਡ ਮੈਨੇਜਮੈਂਟ ਦੇ ਨਾਲ ਸਾਡੀ ਵੱਡੇ ਪੱਧਰ ਤੇ ਲੜਾਈ ਚੱਲਦੀ ਆ ਤੇ ਅਸੀਂ ਕਹਿੰਦੇ ਹਾਂ ਵੀ ਬੇਰੁਜ਼ਗਾਰ ਫਿਰਦੇ ਨੇ, ਆਈਟੀਆਈ ਡਿਪਲੋਮੇ ਕਰਕੇ ਫਿਰਦੇ ਨੇ, ਪੋਸਟਾਂ ਖਾਲੀ ਪਈਆਂ ਨੇ, ਰੂਪ ਰਿਟਾਇਰ ਹੋ ਗਿਆ ਤੇ ਇੱਥੇ ਸਤਰਾਣੇ ਇੱਕੋ ਜਿਹੀ ਸੀ ਸਾਰੇ ਦਫ਼ਤਰ 'ਚ ਚਾਰ ਜਈਆਂ ਦਾ ਕੰਮ ਕਰਦਾ ਸੀ ਵੀ ਇੱਥੇ ਵੀ ਸਿਟੀ 'ਚ 8 ਪੋਸਟਾਂ ਨੇ, ਦੋ ਤਿੰਨ ਜੇਈ ਕੰਮ ਕਰਦੇ ਨੇ। ਅਸੀਂ ਬੋਰਡ ਮੈਨੇਜਮੈਂਟ ਤੋਂ ਮੰਗ ਕਰਦੇ ਹਾਂ ਵੀ ਇੱਥੇ ਸਟਾਫ ਦੀ ਭਰਤੀ ਕਰੀ ਜਾਵੇ ਤੇ ਇੱਥੇ ਕੰਮ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਵੱਧ ਗਿਆ ਤੇ ਇੱਥੇ ਚਾਰ ਦਫ਼ਤਰਾਂ ਦਾ ਕੰਮ ਜਿਹੜਾ ਕਿ ਇੱਕ ਦਫ਼ਤਰ ਸੰਭਾਲ ਰਿਹਾ। ਤੇ ਇਸ ਕਰਕੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਆਈਟੀਆਈ ਡਿਪਲੋਮੇ ਕਰਕੇ ਵਿਹਲੇ ਫਿਰਦੇ ਨੇ, ਉਹਨਾਂ ਨੂੰ ਤੁਰੰਤ ਖਾਲੀ ਪੋਸਟਾਂ ਦੇ ਅਗੇਂਸਟ ਭਰਿਆ ਜਾਵੇ। ਤੇ ਇੰਨਾ ਕੁਛ ਕਹਿੰਦਾ ਹੋਇਆ ਮੈਂ ਫੇਰ ਮੇਰੇ ਮਿੱਤਰ ਨੂੰ, ਮੇਰੇ ਵੀਰ ਨੂੰ ਮੈਂ ਬਹੁਤ ਬਹੁਤ ਪਰਮਾਤਮਾ ਅੱਗੇ ਦੁਆ ਕਰਦਾ ਵੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ, ਸਾਰਿਆਂ ਨੂੰ ਹੌਸਲੇ ਨਾਲ ਇੰਨੀਆਂ ਗੱਲਾਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।